ਮੰਗਲਵਾਰ ਨੂੰ ਜ਼ਿਲ੍ਹਾ ਬਠਿੰਡਾ ਵਿੱਚ ਪੈਂਦੇ Maur Mandi ਵਿਧਾਨ ਸਭਾ ਹਲਕੇ ਵਿੱਚ ਕਾਂਗਰਸ ਉਮੀਦਵਾਰ ਹਰਮਿੰਦਰ ਸਿੰਘ ਜੱਸੀ ਦੀ ਰੈਲੀ ਤੋਂ ਬਾਅਦ ਇੱਕ ਜ਼ਬਰਦਸਤ ਧਮਾਕਾ ਹੋ ਗਿਆ, ਜਿਸ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ, ਜਦੋਂ ਕਿ 15 ਦੇ ਕਰੀਬ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਜਾਣਕਾਰੀ ਮੁਤਾਬਕ ਇਹ ਧਮਾਕਾ ਇੱਕ ਮਾਰੂਤੀ ਕਾਰ ਵਿੱਚ ਲੱਗੇ ਗੈਸ ਸਿਲੰਡਰ ਵਿੱਚ ਹੋਇਆ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀਆਂ ਨੂੰ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਵਿੱਚ ਲੱਗੀ ਹੋਈ ਹੈ।
ਸਾਡੇ ਮੌੜ ਉੱਥੇ ਜੀ ਕਾਰ ਦੇ ਵਿੱਚ ਬਲਾਸਟ ਹੋ ਗਿਆ, ਜਿਹਦੇ ਨਾਲ ਤਿੰਨ ਚਾਰ ਬੰਦੇ ਮਰ ਗਏ ਮੌਕੇ ਤੇ, ਇੱਕ ਬੱਚਾ ਹੈ ਤੇ ਤਿੰਨ ਚਾਰ ਪੰਜ ਚਾਰ ਪੰਜ ਬੰਦੇ ਜ਼ਖਮੀ ਹੋ ਗਏ।
ਉੱਥੇ ਕਿਵੇਂ ਗਏ ਸੀ ਤੁਸੀਂ?
ਉੱਥੇ ਅਸੀਂ ਨਹੀਂ ਗਏ, ਅਸੀਂ ਤਾਂ ਪਿੰਡ ਚੋਂ ਪਤਾ ਲੱਗੇ ਤੋਂ ਗਏ ਆ। ਜਦੋਂ ਬਲਾਸਟ ਹੋ ਗਿਆ ਤੇ ਰੌਲਾ ਪੈ ਗਿਆ ਪਿੰਡ 'ਚ ਵੀ ਬੰਦੇ ਜ਼ਖਮੀ ਹੋ ਗਏ ਆਪਣੇ ਪਿੰਡ ਦੇ।
ਨਹੀਂ, ਕੋਈ ਰੈਲੀ ਵਗੈਰਾ ਸੀ ਉੱਥੇ?
ਹਾਂਜੀ, ਉੱਥੇ ਪਹਿਲਾਂ ਕੋਈ ਕਹਿੰਦੇ ਵੀ ਹਰਮੰਦਰ ਜੱਸੀ ਰੈਲੀ ਕਰਕੇ ਚਲਾ ਗਿਆ ਸੀ।
ਰੈਲੀ ਹੋ ਰਹੀ ਸੀ ਕੋਈ? ਅੱਛਾ ਜੀ, ਫਿਰ ਕੀ ਇਨਫੋਰਮੇਸ਼ਨ ਕੀ ਮਿਲੀ ਵੀ ਹੋਇਆ ਕੀ ਕਾਰ ਦੇ ਵਿੱਚ ਸੀ ਜਾਂ ਕੁਛ?
ਕੁਝ ਨਹੀਂ ਪਤਾ ਲੱਗਿਆ ਜੀ ਹਜੇ ਤਾਂ।
ਨਹੀਂ, ਨਾਲੇ ਕਹਿੰਦੇ ਵੀ ਕਾਰ ਦੇ।
ਕੋਈ ਕਹਿੰਦਾ ਵੀ ਕਾਰ ਦੇ ਵਿੱਚ ਸਿਲੰਡਰ ਫਟ ਗਿਆ, ਪਰ ਸਿਲੰਡਰ ਨਹੀਂ ਫਟਿਆ, ਹੋਇਆ ਬੰਬ ਬਲਾਸਟ ਆ, ਸਿਲੰਡਰ ਦਾ ਪਤਾ ਲੱਗਦਾ।
ਨਹੀਂ, ਤੁਹਾਨੂੰ ਕੀ ਲੱਗਦਾ ਹੈਗਾ?
ਸਾਨੂੰ ਤਾਂ ਇਹੀ ਲੱਗਦਾ ਵੀ ਬੰਬ ਧਮਾਕਾ ਹੋਇਆ ਜੀ, ਹੋ ਸਕਦਾ ਵੀ ਗੱਡੀ ਦੇ ਵਿੱਚ ਰੱਖਤਾ ਜਾਂ ਕੀ ਹੋਇਆ, ਕੋਈ ਪਤਾ ਨਹੀਂ ਚੱਲਿਆ ਜੀ।